ਸਤਿ ਸ਼੍ਰੀ ਅਕਾਲ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਅੱਜ ਦੇ ਨਵੇਂ ਬਲੌਗ ਦੇ ਵਿੱਚ। ਹੋਪ ਸੋ ਤੁਸੀਂ ਸਾਰੇ ਵਧੀਆ ਹੋਵੋਗੇ। ਆਰਡਰ ਮੰਗਾਇਆ ਸੀ, ਹੋ ਗਏ ਕਾਫੀ ਦਿਨ ਮੰਗਾਇਆ ਨੂੰ, ਉੱਨੀ ਤਰੀਕ ਦਾ ਮੰਗਾਇਆ ਹੋਇਆ। ਕਿੰਨੀ ਕਿੰਨੀ ਲੇਟ ਕਰਤਾ ਨੇ ਇਹਨਾਂ ਨੇ। ਦੇਖਦੇ ਹਾਂ ਕੀ ਕੀ ਆਇਆ। ਪੰਜ ਚੀਜ਼ਾਂ ਮੰਗਾਈਆਂ ਸੀਗੀਆਂ ਵੈਸੇ। ਬਾਈ ਵਨ ਗੈਟ ਨਹੀਂ, ਬਾਈ ਟੂ ਗੈਟ ਟੂ the offer ਚੱਲ ਰਿਹਾ ਸੀ ਉਹਦੇ 'ਚ। ਦੇਖਦੇ ਹਾਂ। ਕਿੰਨੀ ਖੁਸ਼ੀ ਹੁੰਦੀ ਹੈ ਨਾ ਕੁੜੀਆਂ ਨੂੰ ਜਦੋਂ ਉਹਨਾਂ ਦੇ ਆਰਡਰਸ ਆਉਂਦੇ ਨੇ। ਵਾਓ, ਓਹੋ, ਮਸਕਾਰਾ ਐਂਡ ਫਾਈਨਲੀ ਦਿਖਾਓ ਮੇਰਾ ਇਸ one two four five, ਪੰਜ ਚੀਜ਼ਾਂ ਮੰਗਾਈਆਂ ਸੀ ਮੈਂ ਬਾਈ ਟੂ ਗੈਟ ਟੂ the offer 'ਚ। ਹੁਣ ਇਹ ਤੁਸੀਂ ਦੇਖ ਹੀ ਲਿਆ ਕਿੱਥੋਂ ਮੰਗਾਈਆਂ ਨੇ। ਪਤਾ ਨਹੀਂ ਕੀ ਚੱਕਰ ਹੈ, ਅੱਜ ਕੱਲ੍ਹ ਉੱਠਿਆ ਨਹੀਂ ਜਾਂਦਾ ਹੈਗਾ। ਸਵੇਰੇ ਬਹੁਤ ਕੋਸ਼ਿਸ਼ ਕਰਦੇ ਹਾਂ ਉੱਠੀਏ, ਜਲਦੀ ਉੱਠੀਏ, ਨਹੀਂ ਤਾਂ ਰੈਗੂਲਰਲੀ ਉੱਠ ਰਹੇ ਸੀ। ਅੱਜ ਕੱਲ੍ਹ ਪਤਾ ਨਹੀਂ ਮੌਸਮ ਕਰਕੇ। ਕਮੈਂਟ ਕਰਕੇ ਦੱਸੋ ਤੁਹਾਡੇ ਨਾਲ ਵੀ ਐਵੇਂ ਹੁੰਦਾ ਜਾਂ ਸਿਰਫ ਸਾਡੇ ਨਾਲ ਹੀ ਐਵੇਂ ਹੋ ਰਿਹਾ ਕਿ ਸਵੇਰੇ ਸਵੇਰੇ ਉੱਠਿਆ ਨਹੀਂ ਜਾਂਦਾ। ਬੜਾ ਟਰਾਈ ਕਰਦੇ ਹਾਂ ਵੀ ਸਵੇਰੇ ਜਲਦੀ ਉੱਠੀਏ, ਜਲਦੀ ਉੱਠੀਏ, ਸ਼ਡਿਊਲ ਸਾਰਾ ਵਿਗੜਿਆ ਪਿਆ ਹੈ।
A few moments later.
ਇਹ ਕਲਿੱਪ ਹੈ ਮੇਰੇ ਸਿਸਟਰ ਇਨ ਲਾਅ ਦੇ ਬਰਥਡੇ ਦੀ ਤੇ ਉੱਥੇ ਸਾਰੀ ਫੈਮਿਲੀ ਇਕੱਠੀ ਹੋਈ ਸੀ। ਐਕਚੁਅਲੀ ਜ਼ਿਆਦਾ ਵਲੌਗ ਬਣਾ ਨਹੀਂ ਪਾਏ ਕਿਉਂਕਿ ਇੰਜੋਏ ਕਰਨ 'ਚ ਸਾਰੇ ਇੰਨੇ ਮਸਤ ਹੋ ਰੱਖੇ ਸੀ, ਖਾਣ ਪੀਣ ਦਾ ਸੀ, ਕੇਕ ਕਟਿੰਗ ਸੀ, ਤਾਂ ਕਰਕੇ ਜਿੰਨੀ ਕੁ ਵੀ ਕਲਿੱਪ ਬਣੀ ਮੈਂ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ।
ਸਤਿ ਸ਼੍ਰੀ ਅਕਾਲ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਸਾਡੇ ਅੱਜ ਦੇ ਨਵੇਂ ਵਲੌਗ ਦੇ ਵਿੱਚ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਕੁਝ ਨਵਾਂ ਕਰਨ ਦੀ ਸੋਚੀ ਹੈ ਮੈਂ। ਨਵਾਂ ਵੀ ਕਿਆ ਮਤਲਬ ਕਿ ਵੈਸੇ ਦੇਖੋ ਤੁਸੀਂ ਸਾਡੀ ਫੈਮਿਲੀ ਨੂੰ ਜਾਣ ਹੀ ਗਏ ਹੋ। ਅਸੀਂ ਬੇਸਿਕਲੀ ਤਾਂ ਅਸੀਂ ਪੰਜ ਜਾਣੇ ਆ ਫੈਮਿਲੀ ਦੇ ਵਿੱਚ। ਮੈਂ ਹੋ ਗਈ, ਮੰਮੀ ਡੈਡੀ ਹੋ ਗਏ, ਮੇਰੇ ਹਸਬੈਂਡ ਹੋ ਗਏ ਤੇ ਸਾਡਾ ਜਾਰਡਨ ਹੋ ਗਿਆ। ਜਾਰਡਨ ਨੂੰ ਤੁਸੀਂ ਮਿਲ ਲਿਓ, ਰਵੀ ਨੂੰ ਤੁਸੀਂ ਮਿਲ ਲਿਓ, ਮੈਨੂੰ ਮਿਲ ਲਿਓ। ਅੱਜ ਆਪਾਂ ਤੁਹਾਨੂੰ ਮਿਲਾਉਂਦੇ ਹਾਂ ਮੰਮੀ ਦੇ ਨਾਲ, ਉਹਨਾਂ ਨਾਲ ਗੱਲਾਂ ਬਾਤਾਂ ਕਰਦੇ ਹਾਂ ਉਹਨਾਂ ਦੇ ਸਫ਼ਰ ਬਾਰੇ, ਜਿਵੇਂ ਉਹ ਵਿਆਹ ਕੇ ਆਈ ਸੀ, ਕਿੱਦਾਂ ਐਡੇ ਵੱਡੇ ਆ ਕੇ ਪਰਿਵਾਰ ਦੇ ਵਿੱਚ ਰਚੇ ਸੀ। ਕਿਉਂਕਿ ਜਦੋਂ ਮੰਮੀ ਹੁਣੀ ਮੰਮੀ ਵਿਆਹ ਕੇ ਆਈ ਸੀ ਉਸ ਟਾਈਮ ਸਾਰੀ ਫੈਮਿਲੀ ਇਕੱਠੀ ਰਹਿੰਦੀ ਸੀ। ਮੇਰੇ ਫਾਦਰ ਇਨ ਲਾਅ ਹੁਣੀ ਪੰਜ ਭਾਈ ਨੇ, ਤੇ ਉਦੋਂ ਉਸ ਟਾਈਮ ਸਾਰੇ ਇਕੱਠੇ ਰਹਿੰਦੇ ਹੁੰਦੇ ਸੀਗੇ ਤੇ ਮੰਮਾ ਆਏ ਸੀਗੇ, ਮਤਲਬ ਮੰਮੀ ਵੀ ਪਿੰਡ ਚੋਂ ਆਏ ਸੀ, ਪਿੰਡ ਚੋਂ ਵਿਆਹ ਕੇ ਇੱਥੇ ਆਏ ਸੀਗੇ ਸ਼ਹਿਰ ਦੇ ਵਿੱਚ। ਉਹਨਾਂ ਦਾ ਐਕਸਪੀਰੀਅੰਸ ਕਿਵੇਂ ਦਾ ਰਿਹਾ, ਜੇ ਮਤਲਬ ਕਿਹੜੇ ਸਾਲ 'ਚ ਉਹਨਾਂ ਦਾ ਵਿਆਹ ਹੋਇਆ ਸੀ, ਆਪਾਂ ਸਾਰੇ ਗੱਲਾਂ ਅੱਜ ਉਹਨਾਂ ਨੂੰ ਪੁੱਛਾਂਗੇ। ਦੇਖਦੇ ਹਾਂ ਉਹਨਾਂ ਦੇ ਐਕਸਪੀਰੀਅੰਸ ਤੋਂ ਆਪਾਂ ਕੀ ਸਿੱਖਦੇ ਹਾਂ ਤੇ ਤੁਹਾਨੂੰ ਵੀ ਕੁਝ ਸਿੱਖਣ ਨੂੰ ਮਿਲੇਗਾ ਤਾਂ ਜ਼ਰੂਰ ਕਮੈਂਟ ਕਰਕੇ ਦੱਸਿਓ। ਸਟੇ ਟਿਊਨਡ। ਕਰਵਾ ਰਹੇ ਹਾਂ ਥੋੜਾ ਜਿਹਾ ਕੰਮ ਘਰੇ ਇੱਕ ਰੂਮ ਦੇ ਵਿੱਚ, ਉੱਧਰ ਨਾ ਬਹੁਤ ਜ਼ਿਆਦਾ ਸਲਾਬ ਆ, ਸੋ ਕੋਈ ਪੇਂਟ ਵਗੈਰਾ ਉੱਥੇ ਕੁਛ ਰਹਿੰਦਾ ਹੀ ਨਹੀਂ ਹੈਗਾ। ਤੇ ਫਿਰ ਥੋੜਾ ਡਿਸਾਈਡ ਕੀਤਾ ਵੀ ਹਾਂ, ਪਹਿਲਾਂ ਅਸੀਂ ਸੋਚ ਰਹੇ ਸੀ ਅਸੀਂ ਫਲੈਕਸ ਲਗਵਾਈਏ, ਪਰ ਅਸੀਂ ਹੁਣ ਸੋਚਿਆ ਵੀ ਫਲੈਕਸ ਵੀ ਨਹੀਂ ਰਹਿਣੇ ਹੈਗੇ, ਫਲੈਕਸ ਲਗਵਾਵਾਂਗੇ ਪਹਿਲਾਂ ਪਲਾਸਟਰ ਕਰਵਾਉਣਾ ਪਊਗਾ ਜਾਂ ਫਿਰ ਪੁੱਟੀ ਵਗੈਰਾ ਕਰਵਾਉਣੀ ਪਏਗੀ। ਤੇ ਫਿਰ ਹੁਣ ਅਸੀਂ ਸੋਚਿਆ ਵੀ ਇਹ ਸਭ ਕੁਝ ਛੱਡ ਕੇ, ਸਾਨੂੰ ਕਿਸੇ ਨੇ ਸੁਜੈਸ਼ਨ ਵੀ ਦਿੱਤੀ ਫਿਰ ਕਿ ਆਪਾਂ ਪੀ ਵੀ ਸੀ ਦਾ ਕੰਮ ਹੀ ਕਰਵਾ ਲੈਂਦੇ ਹਾਂ। ਤਾਂ ਫਿਰ ਅਸੀਂ ਹੁਣ ਸੋਚਿਆ ਵੀ ਚਲੋ ਪੀ ਵੀ ਸੀ ਦਾ ਕੰਮ ਹੀ ਕਰਵਾ ਲੈਂਦੇ ਹਾਂ। ਥੋੜਾ ਮਹਿੰਗਾ ਜ਼ਰੂਰ ਹੈ, ਪਰ ਹਾਂ ਐਟਲੀਸਟ ਚਾਰ ਪੰਜ ਸਾਲ ਦਾ ਬੰਦਾ ਟੈਨਸ਼ਨ ਫਰੀ ਰਹਿੰਦਾ, ਜ਼ਿਆਦਾ ਨਹੀਂ ਤਾਂ, ਹੈ ਨਾ। ਮੀਨਵਾਈਲ ਮੈਂ ਸੋਚਿਆ ਕਿ ਮੈਂ ਤੁਹਾਡੇ ਨਾਲ ਆਪਣੇ ਵਿਆਹ ਦੇ ਕੁਝ ਕਲਿੱਪਸ ਸ਼ੇਅਰ ਕਰਦਾ, ਕਲਿੱਪਸ ਨਹੀਂ ਮਤਲਬ ਥੋੜੀ ਫੋਟੋਜ਼ ਸ਼ੇਅਰ ਕਰਾਂ। ਐਕਚੁਅਲੀ ਸਾਡਾ ਵਿਆਹ ਹੋਇਆ ਲੋਕਡਾਊਨ ਦੇ ਵਿੱਚ। ਲੋਕਡਾਊਨ 'ਚ ਤੁਹਾਨੂੰ ਪਤਾ ਕਿਵੇਂ ਦੇ ਵਿਆਹ ਹੋਏ ਨੇ, ਹੈ ਨਾ। ਤੇ ਉਸ ਟਾਈਮ ਜੋ ਜੋ ਪੋਸੀਬਲ ਸੀ, ਜਿਵੇਂ ਅਸੀਂ ਵਿਆਹ ਹੋਇਆ, ਸਾਡਾ ਵਿਆਹ ਹੋਇਆ ਬਿਲਕੁਲ ਜਿਵੇਂ ਪੁਰਾਣੇ ਜ਼ਮਾਨੇ ਦੇ ਵਿੱਚ ਹੁੰਦਾ ਹੁੰਦਾ ਨਾ, ਉਵੇਂ ਸਾਡਾ ਵਿਆਹ ਹੋਇਆ। ਮੈਂ ਤੁਹਾਨੂੰ ਦਿਖਾਉਂਦੀ ਹਾਂ ਥੋੜ੍ਹੀ ਥੋੜ੍ਹੀ ਉਹਦੀਆਂ ਫੋਟੋਜ਼। ਸਾਡੀ ਐਲਬਮ, ਵਿਆਹ ਦੀ ਐਲਬਮ। ਕਿੰਨੀ ਜ਼ਿਆਦਾ ਪਤਲੀ ਸੀ ਮੈਂ। ਇਹ ਨੇ ਸਾਡੇ ਬੀਬੀ ਜੀ, ਮਤਲਬ ਮੇਰੀ ਦਾਦੀ ਸੱਸ। ਇਹ ਨੇ ਨਾਨਕੇ ਰਵੀ ਦੇ। ਵੈਸੇ ਤੁਸੀਂ ਥੋੜਾ ਥੋੜਾ ਆਈਡੀਆ ਲਾ ਲਿਆ ਹੋਣਾ ਮੰਮੀ ਉਹਨਾਂ ਦੀ ਫੋਟੋਜ਼ ਦੇਖ ਕੇ ਵੀ ਕੌਣ ਮੰਮੀ ਨੇ, ਕਿਹਦੇ ਡੈਡੀ ਨੇ। ਇਹ ਨੇ ਮਾਮਾ ਜੀ। ਸਾਡੇ ਬੀਬੀ ਸ਼ੁਕਰ ਮਨਾਉਂਦੇ ਹੋਏ। ਸਾਡੇ ਤਾਂ ਇਹ ਰਿਵਾਜ ਹੈ, ਜਦੋਂ ਵਿਆਹ ਹੁੰਦਾ ਹੈ ਨਾ, ਘਰ ਦਾ ਪ੍ਰਾਹੁਣਾ ਹੁੰਦਾ ਜਿਹੜਾ, ਉਹ ਥਾਲੀ ਚੱਕਦਾ। ਦੇਖੋ ਤੇ ਫੁੱਫੜ ਜੀ ਨੇ ਥਾਲੀ ਫੜੀ ਹੋਈ ਹੈ। ਤੁਹਾਡਾ ਤੁਹਾਡੇ ਵੱਲ ਕਿਵੇਂ ਦੇ ਰਿਵਾਜ ਨੇ, ਪਲੀਜ਼ ਕਮੈਂਟ ਵਿੱਚ ਸ਼ੇਅਰ ਕਰਿਓ। ਕੁਝ ਇਮੋਸ਼ਨਲ ਮੂਮੈਂਟਸ ਜੋ ਹਰ ਕੁੜੀ ਨੂੰ ਭਾਵੁਕ ਕਰ ਦਿੰਦੇ, ਜਿੰਨੀ ਵਾਰ ਕੁੜੀ ਦੇਖਦੀ ਹੈ। ਮੇਰੇ ਮੰਮਾ। ਤਾਂ ਇਹ ਸੀ ਕੁਝ ਫੋਟੋਜ਼ ਜਿਹੜੀਆਂ ਸਾਡੇ ਵਿਆਹ ਟਾਈਮ ਦੀਆਂ ਨੇ, ਬਿਊਟੀਫੁਲ ਮੈਮਰੀਜ਼। ਹੋਪ ਸੋ ਤੁਹਾਨੂੰ ਵਧੀਆ ਲੱਗੀਆਂ ਹੋਣਗੀਆਂ।
ਹਾਂਜੀ, ਹੁਣ ਮੈਂ ਨਾ ਤੁਹਾਨੂੰ ਮਿਲਵਾਉਂਦੀ ਹਾਂ ਮੰਮੀ ਦੇ ਨਾਲ, ਵੀ ਦੱਸਦੇ ਹਾਂ ਮੰਮੀ ਦੇ ਸਫ਼ਰ ਦੇ ਬਾਰੇ। ਜਦੋਂ ਮੰਮੀ ਦਾ ਵਿਆਹ ਹੋਇਆ ਸੀ ਨਾ, ਮਤਲਬ ਹੁਣ ਆਬਵੀਅਸ ਹੀ ਗੱਲ ਆ, ਹੁਣ ਦੋ ਹਜ਼ਾਰ ਪੱਚੀ ਚੱਲ ਰਿਹਾ ਹੈ ਨਾ, ਉਸ ਟਾਈਮ ਜਦੋਂ ਮੰਮੀ ਦਾ ਵਿਆਹ ਹੋਇਆ ਸੀ, ਉਹਨਾਂ ਟਾਈਮਾਂ ਦੇ ਤੇ ਹੁਣ ਦੇ ਟਾਈਮਾਂ 'ਚ ਬਹੁਤ ਡਿਫਰੈਂਸ ਆ। ਉਸ ਟਾਈਮ ਦੇ ਹਾਲ ਅਲੱਗ ਹੁੰਦੇ ਸੀਗੇ, ਉਸ ਟਾਈਮ ਦਾ ਰਹਿਣ ਸਹਿਣ ਅਲੱਗ ਹੁੰਦਾ ਸੀ, ਉਸ ਟਾਈਮ ਦੀ ਸੋਚ ਡਿਫਰੈਂਸ ਡਿਫਰੈਂਟ ਹੁੰਦੀ ਸੀਗੀ। ਤੇ ਆਪਾਂ ਪੁੱਛਦੇ ਹਾਂ ਮੰਮੀ ਨੂੰ ਵੀ ਮੰਮੀ ਜਦੋਂ ਵਿਆਹ ਕੇ ਆਏ ਸੀ, ਕਿਉਂਕਿ ਹਨਾ ਸਭ ਕੁੜੀ ਦਾ ਅਲੱਗ ਹੀ ਐਕਸਪੀਰੀਅੰਸ ਹੁੰਦਾ ਜਦੋਂ ਉਹ ਵਿਆਹ ਕੇ ਜਾਂਦੀ ਆ। ਤੇ ਆਪਾਂ ਮੰਮੀ ਨੂੰ ਪੁੱਛਦੇ ਹਾਂ ਜਦੋਂ ਉਹ ਵਿਆਹ ਕੇ ਆਏ ਸੀਗੇ, ਉਹਨਾਂ ਦਾ ਮਤਲਬ ਇੱਥੇ ਆ ਕੇ ਕੀ ਡਿਫਰੈਂਸ ਰਿਹਾ ਸੀਗਾ, ਜਾਂ ਕਹਿ ਲਓ ਉਹਨਾਂ ਨੇ ਕਿੰਨੀਆਂ ਕੁ ਚੀਜ਼ਾਂ ਸਿੱਖੀਆਂ ਨੇ। ਹੋ ਸਕਦਾ ਬਹੁਤ ਕੁਝ ਆਪਾਂ ਸਿੱਖੀ ਉਹਨਾਂ ਦੇ ਸਫ਼ਰ ਤੋਂ, ਹਨਾ। ਤਾਂ ਮੈਂ ਤੁਹਾਨੂੰ ਮਿਲਵਾਉਂਦੀ ਹਾਂ ਮੰਮੀ ਦੇ ਨਾਲ। ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ਼੍ਰੀ ਅਕਾਲ ਬੇਟਾ।
ਆਡੀਅੰਸ ਜਾਣਨਾ ਚਾਹੁੰਦੀ ਹੈ, ਉਹਨਾਂ ਨੂੰ ਆਪਣਾ ਨਾਮ ਦੱਸ ਦਿਓ
ਮੇਰਾ ਨਾਮ ਸਰਬਜੀਤ ਕੌਰ ਹੈ।
ਤੇ ਆਪਣੇ ਸਫ਼ਰ ਬਾਰੇ ਕੁਝ ਦੱਸਣਾ ਚਾਹੋਗੇ, ਜਦੋਂ ਤੁਹਾਡਾ ਵਿਆਹ ਹੋ ਕੇ ਆਇਆ ਉਹਦੇ ਬਾਰੇ, ਜਾਂ ਕਹਿ ਲਓ ਮਤਲਬ ਜੋ ਵੀ ਤੁਹਾਨੂੰ ਲੱਗਦਾ ਹੈ ਹੁਣ ਦੀ ਟਾਈਮ ਦੇ ਵਿੱਚ ਤੇ ਉਦੋਂ ਦੇ ਟਾਈਮ 'ਚ ਕਿੰਨਾ ਕੁ ਫਰਕ ਆਇਆ ਏ, ਹਨਾ?
ਕਾਫੀ ਫਰਕ ਆ।
ਹਾਂਜੀ, ਉਹ ਦੱਸਣਾ ਚਾਹੋਗੇ ਤੁਸੀਂ? ਆਪਣੇ ਆਪਣੇ ਟਾਈਮ ਦੀਆਂ ਗੱਲਾਂ ਦੱਸਿਓ ਕੁਝ, ਜਦ ਤੁਹਾਡਾ ਵਿਆਹ ਹੋ ਕੇ ਹੋਇਆ ਹੋਈ ਹੋਇਆ ਸੀ ਤੁਹਾਡਾ ਵਿਆਹ, ਹਨਾ? ਤੇ ਮਤਲਬ ਤੁਹਾਡਾ ਵਿਆਹ ਕਿਹੜੇ ਸਾਲ 'ਚ ਹੋਇਆ ਸੀ?
ਉੱਨੀ ਸੌ ਤਰਾਨਵੇਂ ਵਿੱਚ।
ਤਰਾਨਵੇਂ 'ਚ ਹੋਇਆ ਸੀ ਨਾ?
ਹਾਂਜੀ।
ਹਾਂ, ਤੇ ਉਸ ਤੋਂ ਬਾਅਦ ਤੇ ਹੁਣ ਦੇ ਟਾਈਮ 'ਚ ਤੁਸੀਂ ਇਹ ਦੇਖ ਲਓ ਵੀ ਬਹੁਤ ਡਿਫਰੈਂਸ ਆ ਗਿਆ, ਹਨਾ?
ਕਾਫੀ।
ਤੇ ਉਦੋਂ ਜਦੋਂ ਤੁਹਾਡਾ ਵਿਆਹ ਹੋਇਆ ਹੋਇਆ ਸੀ, ਤੁਹਾਨੂੰ ਉਰੇ ਆ ਕੇ ਕਿਵੇਂ ਦਾ ਲੱਗਿਆ ਸੀ?
ਠੀਕ ਲੱਗਿਆ ਸੀ, ਵਧੀਆ ਸੀ। ਵੈਸੇ ਮੈਂ ਛੋਟੇ ਪਰਿਵਾਰ ਚੋਂ ਆਈ ਸੀ ਤੇ ਇੱਥੇ ਵੱਡਾ ਪਰਿਵਾਰ ਸੀਗਾ।
ਹੂੰ।
ਤੇ ਪਰ ਫਿਰ ਵੀ ਮਤਲਬ ਇੰਨਾ ਹੀ ਲੱਗਿਆ, ਇਹਨਾਂ ਇਹਨਾਂ ਵਿੱਚ ਵੀ ਬਹੁਤ ਆਪਣਾਪਨ ਸੀਗਾ।
ਅੱਛਾ।
ਤੇ
ਕਿਵੇਂ ਮਤਲਬ ਜਿਵੇਂ ਡੈਡੀ ਹੋਣੀ ਪੰਜ ਭਾਈ ਸੀਗੇ?
ਪੰਜ ਭਰਾ ਸੀਗੇ।
ਤੇ ਉਸ ਟਾਈਮ ਦਾ ਦੱਸੋ, ਮਤਲਬ ਦਾਦਾ ਜੀ ਹੋਣਾ ਦੇ ਟਾਈਮ ਦਾ, ਉਦੋਂ ਕਿਵੇਂ ਦਾ ਟਾਈਮ ਹੁੰਦਾ ਸੀ, ਕਿੱਦਾਂ ਰਹਿੰਦੀ ਸੀ ਫੈਮਿਲੀ, ਸਾਰੇ ਇਕੱਠੇ ਕਿੱਦਾਂ ਰਹਿੰਦੇ ਸੀ?
ਬਹੁਤ ਵਧੀਆ ਰਹਿੰਦੀ ਸੀ, ਰਲ ਮਿਲ ਕੇ ਰਹਿੰਦੀ ਸੀ, ਬੜਾ ਵਧੀਆ ਪਰਿਵਾਰ ਸੀਗਾ।
ਹਾਂ।
ਤੇ ਮਤਲਬ ਇੰਨਾ ਨਹੀਂ ਮੈਨੂੰ ਲੱਗਿਆ ਜਿੱਦਾਂ ਮਤਲਬ ਆਪਣੇ ਛੋਟੇ ਪਰਿਵਾਰ ਚੋਂ ਆਈ ਸੀ, ਵੱਡੇ ਪਰਿਵਾਰ ਦੇ ਵਿੱਚ ਆਈ ਮੈਂ, ਕਿਉਂਕਿ ਇੱਕ ਪਿੰਡ ਦੀ ਕੁੜੀ ਸੀਗੀ ਮੈਂ ਤੇ ਸ਼ਹਿਰ ਦੇ ਵਿੱਚ ਆਈ।
ਹਾਂ।
ਤੇ ਮਤਲਬ ਇੰਨਾ ਜ਼ਿਆਦਾ ਉਹ ਨਹੀਂ ਲੱਗਿਆ ਵੀ ਜਿੱਦਾਂ ਕਈ ਵਾਰੀ ਕਹਿ ਦਿੰਦੇ ਨਾ ਕੁੜੀਆਂ ਵੀ ਜੀ ਨਹੀਂ ਲੱਗਿਆ ਜਾਂ ਕਿੱਦਾਂ, ਇਦਾਂ ਦੀ ਕੋਈ ਇਦਾਂ ਨਹੀਂ ਹੋਈ ਹੈਗਾ। ਬਹੁਤ ਪਿਆਰ ਦਿੱਤਾ ਇਹਨਾਂ ਨੇ ਮੈਨੂੰ।
ਹੂੰ।
ਵੀ ਮਤਲਬ ਸਾਰਾ ਪਰਿਵਾਰ ਵਧੀਆ ਸੀਗਾ, ਮੰਮੀ ਡੈਡੀ ਬਹੁਤ ਅੱਛੇ ਸੀਗੇ, ਬਾਕੀ ਇਹ ਸੀਗੇ ਵੱਡੇ ਜਠਾਣੀਆਂ ਦੋਨੇ ਤੇ ਆਪਣੇ ਨਣਦਾਂ ਸੀਗੀਆਂ ਮੇਰੇ ਦੋ, ਤੇ ਭੂਆ ਜੀ ਤੇ ਕੁੜੀ ਰਹਿੰਦੇ ਸੀ ਉਰੇ, ਇੱਕ ਆਪਣੀ ਨਣਦ ਸੀ ਮੇਰੀ।
ਅੱਛਾ।
ਤੇ ਵੀ ਯਾਨੀ ਵਧੀਆ ਪਰਿਵਾਰ ਸੀ, ਬਹੁਤ ਵਧੀਆ ਲੱਗਿਆ ਇੱਥੇ, ਮਤਲਬ ਉੱਪਰਾਂ ਹੀ ਲੱਗਿਆ ਜ਼ਿਆਦਾ।
ਬੀਬੀ ਉਹਨਾਂ ਬਾਰੇ ਕੁਝ ਦੱਸਿਓ, ਬੀਬੀ ਜੀ ਬਾਬਾ ਜੀ ਬਾਰੇ।
ਬੀਬੀ ਬਾਬਾ ਜੀ ਬਾਰੇ ਤਾਂ ਉਹ ਤਾਂ ਬਹੁਤ ਅੱਛੇ ਇਨਸਾਨ ਸੀਗੇ, ਬਹੁਤ ਜ਼ਿਆਦਾ ਵਧੀਆ ਸੀਗੇ।
ਗਾਇਜ਼ ਮੈਂ ਤੁਹਾਨੂੰ ਤੁਹਾਨੂੰ ਸੌਰੀ ਮਮਾ, ਗਾਇਜ਼ ਮੈਂ ਤੁਹਾਨੂੰ ਇੱਕ ਚੀਜ਼ ਦੱਸਦਾ, ਬੀਬੀ ਬੀਬੀ ਤਾਂ ਅਸੀਂ ਦਾਦਾ ਦਾਦੀ ਜੀ ਨੂੰ ਕਹਿੰਦੇ ਆ, ਬਾਬਾ ਜੀ ਮਤਲਬ ਸਾਡੇ ਦਾਦਾ ਜੀ ਨੂੰ ਕਹਿੰਦੇ ਨੇ, ਤੇ ਉਹ ਅਨਫੋਰਚੂਨੇਟਲੀ ਅੱਜ ਦੋਨੋਂ ਸਾਡੇ ਵਿਚਕਾਰ ਨਹੀਂ ਹੈਗੇ। ਤੇ ਪਰ ਜਦ ਵੀ ਅਸੀਂ ਉਹਨਾਂ ਨੂੰ ਗੱਲ ਉਹਨਾਂ ਬਾਰੇ ਗੱਲ ਕਰਦੇ ਆ ਤਾਂ ਸਾਨੂੰ ਮਤਲਬ ਅੱਛਾ ਹੀ ਲੱਗਦਾ। ਕਦੇ ਏਦਾਂ ਨਹੀਂ ਸੋਚਿਆ ਕਿ ਹਾਏ ਆ ਨਹੀਂ, ਉਹਨਾਂ ਬਾਰੇ ਹਮੇਸ਼ਾ ਹੀ ਅੱਛਾ ਲੱਗਦਾ ਹੈ। ਦੱਸਣਾ ਚਾਹੋਗੇ ਉਹਨਾਂ ਬਾਰੇ ਕੁਝ, ਉਹਨਾਂ ਬਾਰੇ?
ਮੰਮੀ ਦੀ ਹੁਣ ਵੀ ਅੱਖਾਂ ਭਰ ਆਈਆਂ ਨੇ ਉਹਨਾਂ ਨੂੰ ਯਾਦ ਕਰਕੇ।
ਬਹੁਤ ਵਧੀਆ ਸੀ ਉਹਨਾਂ ਦਾ ਵਰਗਾ ਸੁਭਾਅ, ਬਹੁਤ ਵਧੀਆ ਸੀਗਾ। ਮਤਲਬ ਲੱਗਿਆ ਹੀ ਨਹੀਂ ਸੀਗਾ ਵੀ ਆਪਣਾ
ਮੰਮੀ, ਥੋੜਾ ਉੱਚੀ ਬੋਲੋ।
ਵੀ ਮਤਲਬ ਬਹੁਤ ਵਧੀਆ ਸੀਗੇ, ਮਾਂ ਬਾਪ ਵਾਂਗੂ ਹੀ ਪਿਆਰ ਦਿੱਤਾ ਉਹਨਾਂ ਨੇ।
ਹੂੰ
ਵੀ ਕਦੇ ਫਰਕ ਨਹੀਂ ਸੀ ਕਰਿਆ, ਕੋਈ ਏਦਾਂ ਦੀ ਗੱਲ ਨਹੀਂ ਸੀ ਕੋਈ ਏਦਾਂ, ਮਤਲਬ ਸਮਝੇ ਨਹੀਂ ਸੀ ਕਦੇ ਵੀ ਨੌਹਾਂ ਧੀਆਂ ਵਾਂਗੂ ਸਾਨੂੰ ਮਤਲਬ ਉਹ ਕਰਤਾ ਕੀਤਾ ਉਹਨਾਂ ਨੇ। ਅਸੀਂ ਵੀ ਉਹਨਾਂ ਨੂੰ ਆਪਣੇ ਮਾਂ ਬਾਪ ਸਮਝਦੇ ਸੀਗੇ, ਕਿਉਂਕਿ ਆਪਣੇ ਛੱਡ ਆਏ ਸੀਗੇ ਤੇ ਇਹਨਾਂ ਦਾ ਅਸੀਂ ਪੂਰਾ ਸਤਿਕਾਰ ਕਰਦੇ ਸੀਗੇ ਜਦ ਤੱਕ ਵੀ ਰਹੇ ਨੇਗੇ ਉਹ। ਬਹੁਤ ਸਤਿਕਾਰ, ਹੁਣ ਵੀ ਅਸੀਂ ਯਾਦ ਕਰਦੇ ਹਾਂ, ਭੁੱਲਦੇ ਨਹੀਂ ਉਹਨਾਂ ਨੂੰ।
ਹਾਂ
ਹਮੇਸ਼ਾ ਯਾਦ ਆਉਂਦੇ ਨੇ ਸਾਡੇ।
ਗਾਇਜ਼ ਜੀ, ਇੱਕ ਚੀਜ਼ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ, ਜਦੋਂ ਮੇਰਾ ਵਿਆਹ ਹੋਇਆ ਸੀ, ਮੇਰੇ ਵਿਆਹ ਚਲੋ ਡੇਢ ਡੇਢ ਕੁ ਸਾਲ ਮੰਮੀ ਹੈ ਨਾ?
ਸਵਾ ਸਾਲ,
ਸਵਾ ਸਾਲ, ਸਵਾ ਸਾਲ ਹੋਇਆ ਸੀ। ਹਾਂ, ਸਵਾ ਸਾਲ ਤੋਂ ਬਾਅਦ ਬੀਬੀ ਨਾ ਸਾਡੇ ਨੂੰ ਛੱਡ ਕੇ ਚਲੇ ਗਏ ਸੀ। ਪਰ ਜਦ ਵੀ ਉਹਨਾਂ ਨੇ ਨਾ ਜਦੋਂ ਮਤਲਬ ਉਹ ਸਾਡੇ ਦੂਜੇ ਘਰ 'ਚ ਰਹਿੰਦੇ ਸੀ, ਸਾਡੇ ਜਿਵੇਂ ਤੁਹਾਨੂੰ ਦੱਸਿਆ ਨਾ ਅਸੀਂ ਪੰਜ ਮੰਮੀ ਡਾ- ਡੈਡੀ ਹੋਣੀ ਪੰਜ ਭਾਈ ਸੀਗੇ। ਹਾਂ, ਸਾਡੇ ਦੂਜੇ ਤਾਇਆ ਜੀ ਦੇ ਨਾਲ ਰਹਿੰਦੇ ਹੁੰਦੇ ਸੀਗੇ। ਤੇ ਜਦ ਵੀ ਉਹਨਾਂ ਨੂੰ ਮਿਲਣਾ, ਕਿਉਂਕਿ ਆਬਵੀਅਸ ਅਸੀਂ ਡੇਲੀ ਨੇੜੇ ਨੇੜੇ ਤਾਂ ਸਾਡੇ ਘਰ ਨੇ ਸਾਰਿਆਂ ਦੇ, ਤੇ ਜਦੋਂ ਵੀ ਅਸੀਂ ਮਿਲਦੇ ਉਹਨਾਂ ਦਾ ਹੀ ਰਹਿੰਦਾ ਸੀ, ਹੱਥ ਚੁੰਮਦੇ ਰਹਿੰਦੇ ਸੀ ਹਨਾ, ਪਿਆਰ ਕਰਦੇ ਸੀ।
ਪਿਆਰ।
ਬਹੁਤ ਪਿਆਰ ਕਰਦੇ ਸੀ।
ਇੱਕ ਦਿਨ ਨਾ ਜਾਣਾ, ਜਦੇ ਉਹਨਾਂ ਨੇ ਰੌਲਾ ਪਾ ਦੇਣਾ, ਆਏ ਨਹੀਂ ਅੱਜ।
ਆਏ ਨਹੀਂ, ਆਏ ਨਹੀਂ।
ਅੱਜ ਉਹ ਨਹੀਂ ਆਏ।
ਹਾਂ, ਮੈਨੂੰ ਤਾਂ ਅਲੱਗ-ਅਲੱਗ ਨਾਮਾਂ ਨਾਲ ਬੁਲਾਉਂਦੇ ਸੀ, ਉਹ ਵੀ ਕਿਹੜੇ ਕਿਹੜੇ ਨਾਮ ਲੈਂਦੇ ਸੀ ਮੇਰੇ।
ਬਸ ਆਈ ਸੰਦੀਪ, ਕਦੇ ਹੋਰ ਕੁਛ ਕਹਿ ਦਿੰਦੇ ਸੀ।
ਕਦੇ ਸੰਜੀਵ ਕਹਿੰਦੇ ਸੀਗੇ।
ਕਹਿ ਦਿੰਦੇ ਸੀ, ਹਾਂ ਅੱਜ ਆਈ ਨਹੀਂ, ਉਹ ਕੀ ਕਰਦੀ ਸੀ?
ਹਾਂ।
ਕਹਿਣ ਲੱਗ ਜਾਂਦੇ ਸੀ, ਮੈਨੂੰ ਕਹਿ ਦਿੰਦੇ ਮੈਂ ਚਲੀ ਜਾਣਾ।
ਕਿਉਂਕਿ ਮੈਂ ਵੀ ਉਸ ਟਾਈਮ ਵੀ ਮੈਂ ਜੌਬ ਕਰਦੀ ਸੀ, ਉਸ ਟਾਈਮ ਮੈਂ ਚੰਡੀਗੜ੍ਹ ਜੌਬ ਕਰਦੀ ਸੀ, ਹਨਾ ਮਮਾ?
ਹਾਂਜੀ।
ਹੋਰ ਦੱਸੋ ਕੁਝ।
ਬਸ ਹੋਰ ਕੀ।
ਉਸ ਟਾਈਮ ਬੂਈ ਹੋਣਾ ਬਾਰੇ ਦੱਸੋ, ਜਦੋਂ ਮੈਂ ਉਦੋਂ ਕੁਵਾਰੇ ਹੁੰਦੇ ਸੀਗੇ।
ਉਹ ਤਾਂ ਕੁਆਰੇ ਸੀਗੇ, ਹਾਂ। ਉਹਨਾਂ ਦਾ ਵਿਆਹ ਸਭ ਤੋਂ ਬਾਅਦ ਹੋਇਆ।
ਹਾਂ।
ਮਤਲਬ ਤਿੰਨ ਕੁ ਸਾਲ ਬਾਅਦ, ਚਾਰ ਕੁ ਸਾਲ ਬਾਅਦ ਹੋਇਆ ਸਭ ਤੋਂ।
ਅੱਛਾ।
ਉਹ ਵੀ ਵਧੀਆ ਸੁਭਾਅ ਉਹਨਾਂ ਦਾ, ਨੇਚਰ ਬਹੁਤ ਅੱਛਾ ਸੀਗਾ, ਵਧੀਆ ਰਹੇ ਨੇ ਸਾਡੇ ਨਾਲ।
ਹਮ, ਮੰਮੀ ਅਹ, ਮਤਲਬ ਤੁਹਾਨੂੰ ਕਿਵੇਂ ਐਵੇਂ ਕਦੇ ਲੱਗਿਆ ਕਿ ਜਿਵੇਂ ਆਪਾਂ ਨੇ ਜ਼ਿਆਦਾ ਨਾ ਗਾਣੇ ਵੀ ਸੁਣੇ ਨੇ, ਬੋਲੀਆਂ ਵੀ ਸੁਣੀਆਂ ਨੇ, ਦਰਾਣੀਆਂ ਜਠਾਣੀਆਂ ਦੀਆਂ, ਨਣਦਾਂ ਭਰਜਾਈਆਂ ਦੀਆਂ, ਮਤਲਬ ਤੁਹਾਨੂੰ ਕੀ ਲੱਗਦਾ ਹੈ, ਕੁਛ ਐਵੇਂ ਦਾ ਲੱਗਦਾ ਹੈ ਵੀ ਹਾਂ ਵੀ ਉਹ ਗੱਲਾਂ ਸੱਚ ਨੇ? ਕਿਉਂਕਿ ਤੁਹਾਡੀ ਲਾਈਫ ਮੈਨੂੰ ਲੱਗਦਾ ਡਿਫਰੈਂਟ ਰਹੀ ਉਹਨਾਂ ਸਾਰੀਆਂ ਚੀਜ਼ਾਂ ਤੋਂ, ਮਤਲਬ ਜੋ ਆਪਾਂ ਬੋਲੀਆਂ ਕਰ ਪਾਉਂਦੇ ਆ ਹਨਾ, ਜੋ ਬੋਲੀਆਂ ਸੁਣੀਆਂ ਨੇ ਜਾਂ ਕਹਿ ਲਓ ਉਹ ਚੀਜ਼ਾਂ ਤੋਂ।
ਹਾਂ, ਨਹੀਂ ਵੈਸੇ ਮੈਨੂੰ ਤਾਂ ਨਹੀਂ ਲੱਗਦਾ ਸੀ ਇਹਨਾਂ, ਠੀਕ ਹੀ ਲੱਗਿਆ ਮੈਨੂੰ ਤਾਂ ਵਧੀਆ, ਕਿਉਂਕਿ ਆਪਣੇ ਨਾਲ ਸਾਰੇ ਠੀਕ ਸੀਗੇ।
ਹੂੰ ਅੱਛਾ, ਤੇ ਮੰਮੀ ਉਹ ਚੀਜ਼ ਦੱਸੋ ਮੈਨੂੰ, ਮੈंने ਮੈਂ ਸੁਣਿਆ ਹੀ ਕਿ ਹੈ ਨਾ, ਸੁਣਿਆ ਕਿ ਤੁਸੀਂ ਤੁਸੀਂ ਉਹ ਦੱਸੀਆਂ ਨੇ ਗੱਲਾਂ, ਉਹ ਜਦੋਂ ਹੜ੍ਹ ਆਏ ਸੀ ਉਹ ਟਾਈਮ ਦੀਆਂ ਗੱਲਾਂ ਦੱਸਿਓ।
ਹੜ੍ਹ ਸਾਡੇ ਵਿਆਹ ਨੂੰ ਨਾ ਚਾਰ ਕੁ ਮਹੀਨੇ ਹੋਏ ਸੀ ਜਦ ਜਦ ਹੜ੍ਹ ਆਏ ਨੇ।
ਅੱਛਾ। ਅੱਛਾ।
ਤੇ ਜਿਹੜਾ ਦਾਜ ਦੂਜ ਸੀਗਾ ਸਾਰਾ ਖਰਾਬ ਹੋ ਗਿਆ ਸੀਗਾ।
ਹਾਂ।
ਪਾਣੀ ਵਿੱਚ ਵੜ ਗਿਆ ਸੀ ਪੇਟੀ ਦੇ, ਹੋਰ ਵੀ ਮਤਲਬ ਕਾਫੀ ਹੋ ਗਿਆ ਸੀ, ਕਿਉਂਕਿ ਪਹਿਲੀ ਵਾਰੀ ਦੇਖਿਆ ਸੀ ਏਦਾਂ ਦਾ ਮੈਂ ਤਾਂ।
ਹੂੰ
ਕਿਉਂਕਿ ਮੇਰੀ ਉਮਰ ਵੀ ਇੰਨੀ ਹੈ ਨਹੀਂ ਸੀ, ਉੱਨੀ ਸਾਲ ਦੀ, ਵੀਹਵੇਂ ਸਾਲ ਚ ਸੀਗੀ ਮੈਂ ਉਸ ਟਾਈਮ।
ਥੋੜਾ ਵੀਹ ਸਾਲ, ਵੀਹ ਸਾਲ ਚ ਅੱਛਾ।
ਸਾਲ ਚ ਹੋ ਗਿਆ ਸੀ ਵਿਆਹ ਮੇਰਾ। ਹਾਂਜੀ ਹਾਂ।
ਤੇ ਉਦੋਂ ਫਿਰ ਉਸ ਟਾਈਮ ਤਾਂ ਮੈਨੂੰ ਲੱਗਦਾ ਉਸੇ ਉਧਰਲੇ ਘਰ ਹੀ ਰਹਿੰਦੇ ਹੁੰਦੇ ਸੀਗੇ।
ਉਧਰ ਹੀ ਰਹਿੰਦੇ ਸੀ।
ਸਾਰੇ ਇਕੱਠੇ ਰਹਿੰਦੇ ਹੁੰਦੇ ਸੀ।
ਇੱਧਰ ਲੇਟ ਆਏ।
ਮੈਨੂੰ ਮਤਲਬ ਆਪਣੇ ਆਡੀ- ਮੈਨੂੰ ਚਲੋ ਸਭ ਪਤਾ ਹੈ ਨਾ, ਮੈਨੂੰ ਤਾਂ ਤੁਸੀਂ ਤਾਂ ਕਾਫੀ ਗੱਲਾਂ ਦੱਸ ਰੱਖੀਆਂ ਨੇ। ਮੈਂ ਆਡੀਅੰਸ ਨੂੰ ਦੱਸਣਾ ਚਾਹੁੰਦੀ ਹਾਂ ਕਿ ਉਹ ਟਾਈਮ ਕਿਵੇਂ ਦਾ ਸੀ, ਕਿਉਂਕਿ ਤੁਸੀਂ ਉਹ ਆਪ ਚੀਜ਼ਾਂ ਆਪਣੇ ਅੱਖੀ ਦੇਖੀਆਂ ਨੇ। ਹੜ੍ਹ ਵਾਲੀ ਸਿਚੁਏਸ਼ਨ, ਮਤਲਬ ਜਿਵੇਂ ਜੋ ਚੀਜ਼ ਤੁਸੀਂ ਉਸ ਟਾਈਮ ਫੀਲ ਕਰਦੇ ਸੀ ਹਨਾ, ਉਹ ਚੀਜ਼ਾਂ ਸਾਨੂੰ ਦੱਸਣਾ ਚਾਹੋਗੇ?
ਉਸ ਟਾਈਮ ਤਾਂ ਕਾਫੀ ਮਤਲਬ ਥੋੜ੍ਹਾ ਜਿਹਾ ਡਰ ਜਿਹਾ ਹੋ ਗਿਆ ਸੀ। ਦੇਖਿਆ ਜਦੋਂ ਅਸੀਂ ਘਰੇ ਵੀ ਕਈ ਦਿਨ ਨਹੀਂ ਆਏ ਹੈਗੇ, ਚਲੇ ਗਏ ਸੀ, ਸਾਡੇ ਪਾਣੀ ਭਰ ਗਿਆ ਸੀ ਘਰਾਂ ਦੇ ਵਿੱਚ ਤੇ ਕਈ ਦਿਨ ਅਸੀਂ ਬਾਹਰ ਹੀ ਰਹੇ ਫਿਰ।
ਅੱਛਾ। ਹੂੰ।
ਤੇ ਉੱਥੋਂ ਫਿਰ ਕਿੰਨੇ ਦਿਨਾਂ ਬਾਅਦ ਆਏ ਅਸੀਂ, ਪੰਜ ਛੇ ਸੱਤ ਦਿਨਾਂ ਬਾਅਦ ਵਾਪਸ ਆਏ ਤੇ ਕਾਫੀ ਮਤਲਬ ਗੰਦਗੀ, ਬਹੁਤ ਜ਼ਿਆਦਾ ਸਮੈਲ, ਬਹੁਤ ਬੁਰਾ ਹਾਲ ਸੀਗਾ।
ਹਾਂ।
ਉਹ ਸਮਾਂ ਭੁੱਲਦਾ ਨਹੀਂ ਸਾਨੂੰ, ਯਾਦ ਹੀ ਰਹਿੰਦਾ ਹਮੇਸ਼ਾ।
ਹੂੰ। ਤੇ ਫਿਰ ਤੁਸੀਂ ਰਹੇ ਕਿੱਥੇ ਸੀਗੇ?
ਰਹੇ ਅਸੀਂ ਇੱਕ ਦਿਨ ਤਾਂ ਇੱਥੇ ਆਪਣੇ ਨੇੜੇ ਪੰਚਾਇਤ ਭਵਨ ਸੀਗਾ, ਇੱਕ ਰਾਤ ਇੱਥੇ ਕੱਟੀ।
ਹੂੰ।
ਫਿਰ ਸਾਨੂੰ ਡੈਡੀ ਜੀ ਸਾਡੇ ਸੀਗੇ ਪੀਆਰਟੀਸੀ ਵਿੱਚ, ਤੇ ਉਹ ਫਿਰ ਉੱਥੇ ਸਾਨੂੰ ਉੱਥੇ ਲੈ ਗਏ ਸੀਗੇ ਆਪਣੇ ਉੱਥੇ ਸੀ ਆ ਪੀ ਆਰ ਦਫ਼ਤਰ ਸੀ ਨਾ, ਉੱਥੇ ਫਿਰ ਅਸੀਂ ਰਹੇ ਕਈ ਸਾਲ, ਕਈ ਮਤਲਬ ਪੰਜ ਛੇ ਚਾਰ ਪੰਜ ਦਿਨ।
ਹੂੰ। ਅੱਛਾ। ਤੇ ਫਿਰ ਖਾਣ ਪੀਣ ਦਾ ਕਿਵੇਂ ਕਰਦੇ ਸੀ?
ਖਾਣ ਪੀਣ ਦਾ ਵੀ ਇਦਾਂ ਹੀ ਬਥੇਰੀ ਲੋਕ ਸੇਵਾ ਕਰਦੇ ਸੀਗੇ, ਤੇ ਬਾਕੀ ਜਿਹੜਾ ਅਸੀਂ ਲੈ ਕੇ ਗਏ ਸੀ ਬਣਾਉਣ ਵਾਸਤੇ, ਉਹ ਬਣਾਈ ਬਣਾ ਲੈਂਦੇ ਸੀ, ਕੋਈ ਦੇ ਵੀ ਜਾਂਦੇ ਸੀਗੇ ਤੇ ਏਦਾਂ ਹੀ ਫਿਰ।
ਅੱਛਾ। ਹਾਂ, ਤੇ ਹੁਣ ਵੀ ਮੈਨੂੰ ਲੱਗਦਾ ਤੁਹਾਡੇ ਕੋਲ ਉਹ ਸਮਾਨ ਪਿਆ ਏ ਨਾ। ਆਪਾਂ ਜਿਵੇਂ ਨਾ ਅਸੀਂ ਗਾਈਜ਼ ਅਸੀਂ ਨਾ ਜਦੋਂ ਜਿੱਦਾਂ ਹੀ ਮੰਮੀ ਦਾ ਮਤਲਬ ਜੋ ਪੁਰਾਣਾ ਸਮਾਨ ਹੈ, ਪੇਟੀ ਮੰਮੀ ਦੇ ਦਾਜ ਵਾਲੀ ਤੇ ਅਲਮਾਰੀ ਹੁਣ ਵੀ ਅਸੀਂ ਰੱਖੀ ਹੋਈ ਹੈ ਸਾਂਭ ਕੇ, ਤੇ ਅਸੀਂ ਦੇਖਦੇ ਹਾਂ ਉਹਦੇ ਵਿੱਚ ਜਿਹੜੇ ਬਿਸਤਰੇ ਵੀ ਪਏ ਨੇ ਨਾ, ਕਈ ਕਈਆਂ ਨੂੰ ਹੁਣ ਵੀ ਉਹ ਮਤਲਬ ਨਾ ਕਹਿ ਲਓ ਉਹ ਛਾਪ ਛੱਡੀ ਹੋਈ ਆ ਨਾ ਤਰਾਨਵੇਂ ਦੇ ਹੜ੍ਹਾਂ ਨੇ।
ਹਾਂਜੀ, ਛੱਡੀ ਆ। ਕਿਉਂਕਿ ਕਲਰ ਚੜ ਜਾਂਦਾ ਸੀ ਨਾ ਇੱਕ ਦੂਜੇ ਨੂੰ, ਕਲਰ ਚੜਿਆ ਹੋਇਆ ਸੀਗਾ ਵਿੱਚ। ਸਾਨੂੰ ਤਾਂ ਐਂ ਸੀਗਾ ਵੀ ਨਵੀਂ ਪੇਟੀ ਵਿੱਚ ਪਾਣੀ ਵੜਨੇ ਦਾ, ਪਾਣੀ ਵੜ ਗਿਆ ਸੀ ਵਿੱਚ।
ਪਾਣੀ ਸੀ।
ਤੇ ਲਵਾਰੀ ਲਵਾਰੀ ਤਾਂ ਜੇ ਘੱਟ ਉਧਰ ਪਈ ਸੀ ਪਰਲੇ ਘਰ, ਤੇ ਪੇਟੀ ਇੱਧਰ ਪਈ ਸੀ।
ਹੂੰ।
ਇੱਧਰ ਜ਼ਿਆਦਾ ਥੋੜ੍ਹਾ ਜਿਹਾ ਨੀਵਾਂ ਸੀਗਾ, ਇੱਥੇ ਪਾਣੀ ਜ਼ਿਆਦਾ ਆਇਆ ਸੀ। ਦੋ ਘਰ ਸੀ ਜ਼ਿਆਦਾ ਇੱਧਰ ਵੀ, ਤੇ ਤਾਂ ਕਰਕੇ ਫਿਰ ਇੱਧਰ ਪਾਣੀ ਜ਼ਿਆਦਾ ਸੀਗਾ।
ਠੀਕ ਹੈ। ਹਾਂ।
ਬਸ ਮਤਲਬ ਸਾਰਾ ਹੀ ਖਰਾਬ ਹੋ ਗਿਆ ਜੀ ਦਾਜ ਮੇਰਾ।
ਅੱਛਾ, ਫਿਰ ਉਸ ਤੋਂ ਬਾਅਦ ਹੌਲੀ ਹੌਲੀ।
ਫਿਰ ਹੌਲੀ ਹੌਲੀ ਗੱਡੀ ਲੀਹ ਤੇ ਆਈ, ਫਿਰ ਫਿਰ ਹੌਲੀ ਹੌਲੀ ਸੰਭਲੇ।
ਹਾਂ, ਠੀਕ ਹੈ। ਨਾ ਚਾਹੋਗੇ ਆਡੀਅੰਸ ਨੂੰ?
ਬਸ ਹੋਰ ਕੀ, ਹੋਰ ਤਾਂ ਕੀ ਕਹਿਣਾ, ਬਸ ਏਦਾਂ ਹੀ ਆ ਵੀ ਪਹਿਲਾਂ ਸਮੇਂ ਤੋਂ ਹੁਣ ਸਮੇਂ 'ਚ ਬਹੁਤ ਜ਼ਿਆਦਾ ਫਰਕ ਪੈਂਦਾ, ਬਹੁਤ ਜ਼ਿਆਦਾ ਫਰਕ
ਹੂੰ। ਹੁਣ ਦੀ ਕਹਿ ਲਓ ਜਾਗਰੂਕ ਲੋਕ ਜ਼ਿਆਦਾ ਹੋ ਗਏ ਨੇ ਹਨਾ ਜਿਵੇਂ।
ਹੁਣ ਜ਼ਿਆਦਾ, ਕਿਉਂਕਿ ਪੜ੍ਹਾਈ ਪੜ੍ਹਾਈ ਲਿਖਾਈ ਜ਼ਿਆਦਾ ਹੋ ਗਈ ਔਰ ਬੱਚੇ ਪੜ੍ਹੇ ਲਿਖੇ ਜ਼ਿਆਦਾ ਨੇ। ਪਹਿਲਾਂ ਉਸ ਟਾਈਮ ਪੜ੍ਹਾਈ ਹੁੰਦੀ ਨਹੀਂ ਸਾਡੇ ਵਾਰੀ, ਕਿਉਂਕਿ ਕੁੜੀਆਂ ਨੂੰ ਪਿੰਡਾਂ 'ਚ ਬਹੁਤ ਘੱਟ ਮਤਲਬ ਬਾਹਰ ਨਾ ਜਾਣ ਦਿੰਦੇ ਸੀਗੇ।
ਹਾਂ।
ਮੈਂ ਤਾਂ ਫੇਰ ਵੀ ਸਾਡੇ ਮੇਰੇ ਪਾਪਾ ਇੰਸਪੈਕਟਰ ਸੀਗੇ, ਪੜ੍ਹੀ ਲਿਖੀ ਫੈਮਿਲੀ ਸੀਗੀ ਮੈਂ, ਤੇ ਉਹਨਾਂ ਨੇ ਮੈਨੂੰ ਪੜ੍ਹਾਇਆ। ਵੈਸੇ ਟੈਂਥ ਤੱਕ ਪੜ੍ਹਾਈ ਕੀਤੀ ਹੈ ਮੈਂ, ਤੇ ਦੋ ਭਰਾ ਸੀ ਮੇਰੇ, ਇਕੱਲੀ ਭੈਣ ਸੀ ਮੈਂ।
ਹੂੰ।
ਬੜੇ ਚਾਵਾਂ ਲਾਡਾਂ ਨਾਲ ਉਹਨਾਂ ਨੇ ਹੀ ਪਾਲਿਆ, ਪਰ ਅੱਗੇ ਵੀ ਪਰਿਵਾਰ ਵਧੀਆ ਮਿਲਿਆ, ਲਾਈਫ ਤਾਂ ਵਧੀਆ ਨਿਕਲੀ ਹੈ, ਕੋਈ ਇਹੋ ਜਿਹੀ ਗੱਲ ਨਹੀਂ।
ਅੱਛਾ। ਹੂੰ।
ਤੇ ਬਾਕੀ ਆਪਣੇ ਤੇ ਵੀ ਡਿਪੈਂਡ ਆ ਥੋੜ੍ਹਾ ਜਿਹਾ, ਤੇ ਕਿਉਂਕਿ ਆਪਾਂ ਨੇ ਆਪਣਾ ਆਪ ਆਪਾਂ ਥੋੜ੍ਹਾ ਜਿਹਾ ਸਹੀ ਆ, ਦੂਸਰਾ ਬੰਦਾ ਵੀ ਆਪਣੇ ਨਾਲ ਸਹੀ ਰਹਿੰਦਾ ਫਿਰ ਹਨਾ।
ਹਾਂ।
ਤੇ ਇਸ ਕਰਕੇ ਫਿਰ ਕੋਈ ਸੁਭਾਅ ਵੀ ਨਰਮ ਸੀਗਾ, ਸਾਰਿਆਂ ਦਾ ਰਲ ਮਿਲ ਕੇ ਰਹੀਦਾ। ਠੀਕ ਹੈ।
ਮੰਮੀ, ਜਿਵੇਂ ਹੁਣ ਹਨਾ ਮਤਲਬ ਤਰਾਨਵੇਂ ਵਿੱਚ ਹੜ੍ਹ ਆਈ ਸੀ ਤੇ ਦੋ ਹਜ਼ਾਰ ਤੇਈ ਦੇ ਵਿੱਚ ਫੇਰ ਸੇਮ ਉਵੇਂ ਹੜ੍ਹ ਆਈ ਸੀ, ਲਗਭਗ ਤੀਹ ਸਾਲਾਂ ਤੋਂ ਬਾਅਦ ਹਨਾ ਸੇਮ ਸਿਚੁਏਸ਼ਨ ਹੋ ਗਈ ਸੀ।
ਤੀਹ ਸਾਲਾਂ ਬਾਅਦ, ਹਾਂ।
ਤੇ ਉਸ ਬਾਰੇ ਵੀ ਦੱਸੋ, ਕਿਉਂਕਿ ਉਦੋਂ ਤਾਂ ਮੈਂ ਵੀ ਸੀ ਉਦੋਂ।
ਨਹੀਂ, ਉਦੋਂ ਆਪਣੇ ਵੱਲ ਸਹੀ ਸੀਗਾ, ਮਤਲਬ ਹੋਰ ਪਾਸੇ ਸੀਗਾ ਨਾ।
ਜਿਵੇਂ ਅਰਬਨ ਸਟੇਟ ਹੋ ਗਿਆ।
ਤੇ ਜਦੋਂ ਤਰਾਨਵੇਂ ਚ ਆਇਆ ਸੀ, ਇਸ ਆਹ ਸਾਰਾ ਏਰੀਆ ਡੁੱਬਿਆ ਹੋਇਆ ਸੀ ਆਪਣਾ।
ਹਾਂ।
ਤੇ ਉਸ ਟਾਈਮ ਜ਼ਿਆਦਾ ਸੀ ਕਿਉਂਕਿ ਨਦੀ ਟੁੱਟ ਗਈ ਸੀਗੀ, ਟੁੱਟ ਕੇ ਇੱਧਰ ਸਾਰਾ ਪਾਣੀ ਬਹੁਤ ਜ਼ਿਆਦਾ ਆ ਗਿਆ ਸੀ, ਵੱਡੀ ਨਦੀ ਟੁੱਟੀ ਸੀਗੀ।
ਬੜੀ ਨਦੀ ਟੁੱਟ ਗਈ ਸੀ?
ਉਸ ਟਾਈਮ ਪਾਣੀ ਬਹੁਤ, ਆਪਣੇ ਘਰਾਂ ਦੇ ਵਿੱਚ ਵੀ ਛੇ ਛੇ ਫੁੱਟ ਪਾਣੀ ਚੜਿਆ ਸੀਗਾ, ਇੰਨਾ ਪਾਣੀ।
ਅੱਛਾ। ਹਮ ਮੈਨੂੰ ਲੱਗਦਾ ਸ਼ਾਇਦ ਕਈ ਲੋਕਾਂ ਨੂੰ ਨਾ ਉਹਦੇ ਬਾਰੇ ਪਤਾ ਨਹੀਂ ਹੋਣਾ, ਜਿਹੜਾ ਉਹ ਅ, ਚੂੜਾ ਤੇ ਨੱਥ ਚੜਦੀ ਹੈ, ਉਹਦੇ ਬਾਰੇ ਕੁਝ ਦੱਸਣਾ ਚਾਹੋਗੇ?
ਉਹ ਤਾਂ ਹਰੇਕ ਆਹ ਚੜਾਉਂਦੇ ਹੀ ਆ ਹੁਣ, ਜਦੋਂ ਆਹ ਤੇਈ ਚ ਆਏ ਨੇ ਜਦ ਵੀ ਚੜਾਇਆ ਇਹਨਾਂ ਨੇ, ਤੇ ਫਿਰ ਤਰਾਨਵੇਂ ਚ ਆਏ ਜਦ ਵੀ ਚੂੜਾ ਨੱਥ ਚੜਾਇਆ ਇਹਨਾਂ ਨੇ ਰਾਜੇ, ਆਹੀ ਆਪਣੇ ਜਿਹੜੇ ਮਹਾਰਾਜਾ ਮਹਾਰਾਜੇ ਉਹੀ ਚੜਾਉਂਦੇ ਆ।
ਹਮ ਕੌਣ ਚੜਾਉਂਦੇ ਨੇ, ਕਿਵੇਂ ਚੜਾਉਂਦੇ ਨੇ, ਉਹ ਦੱਸ ਦਿਓ। ਹਮ ਮਹਾਰਾਜਾ ਦੇ ਪਰਿਵਾਰ ਚੋਂ,
ਪਰਿਵਾਰ ਤੋਂ, ਹਾਂਜੀ, ਉਹਨਾਂ ਚੋਂ ਚੜ੍ਹਦਾ
ਜਿਵੇਂ ਆਪਣੇ ਕੈਪਟਨ ਅਮਰਿੰਦਰ ਸਿੰਘ ਰਹੇ ਨੇ, ਉਹਨਾਂ ਦੇ ਪਰਿਵਾਰ ਦੇ ਵਿੱਚੋਂ ਜਿਹੜੇ ਨੇ
ਕੈਪਟਨ। ਹਾਂਜੀ ਹਾਂ। ਹਾਂ ਵੀ ਉਹਨਾਂ ਦੇ ਪਰਿਵਾਰ ਚੋਂ ਭੇਟ ਚੜ੍ਹਦੀ ਆ ਇਹ ਨੱਥ ਚੂੜੇ ਦੀ।
ਭੇਟ ਚੜਦੀ ਹੈ ਨੱਥ ਤੇ ਚੂੜੇ ਦੀ, ਹੈ ਨਾ?
ਹਾਂ, ਨੱਥ ਚੂੜੇ ਚੜ੍ਹਦੀ ਆ।
ਪਿਛਲੇ ਮਤਲਬ ਦੋ ਹਜ਼ਾਰ ਤੇਈ ਚ ਵੀ ਚੜਾਈ ਸੀ, ਤਾਂ ਹੀ ਕਿਤੇ ਜਾ ਕੇ ਵੱਡੀ ਨਦੀ ਸ਼ਾਂਤ ਹੋਈ ਸੀ।
ਤੇਈ ਚੜਾਇਆ ਨੇ, ਹਾਂ। ਫਿਰ ਹਾਂ, ਵੱਡੀ ਸ਼ਾਨ ਤੋਂ।
ਮੰਮੀ, ਤੁਹਾਨੂੰ ਪਤਾ ਵੀ ਇਹ ਚੀਜ਼ ਅ, ਕਿਉਂ, ਮਤਲਬ ਕਿੱਦਾਂ, ਇਹ ਕੋਈ ਰੀਤ ਸੀ ਜਾਂ ਕਿੱਦਾਂ ਹੋਈ ਹੈ ਇਹ ਗੱਲ?
ਇਹ ਤਾਂ ਨਹੀਂ ਪਤਾ ਇਹਦੇ ਬਾਰੇ, ਕਿਉਂਕਿ ਇਹ ਤਾਂ ਹੁਣ ਬਜ਼ੁਰਗਾਂ ਨਹੀਂ ਪਤਾ ਹੋਣਾ ਜਾਂ ਫਿਰ ਉਹਨਾਂ ਨੂੰ ਜਿਹੜੇ ਚੜਾਉਂਦੇ ਆ।
ਹੂੰ ਹਾਂ।
ਠੀਕ ਆ ਨਾ, ਆਪਾਂ ਨੂੰ ਇਹਦੇ ਬਾਰੇ ਪਤਾ ਨਹੀਂ, ਬਸ ਸੁਣਿਆ ਹੀ ਆ ਬਸ ਆਪਾਂ ਤਾਂ ਵੀ ਹਨਾ ਵੀ ਨੱਥ ਚੂੜਾ ਚੜਾਉਂਦੇ ਆ।
ਮੈਨੂੰ ਮੈਂ ਵੀ ਸੁਣਿਆ, ਮੈਂ ਨਾ ਪਤਾ ਨਹੀਂ ਕੀ ਚੀਜ਼ ਸੁਣਿਆ ਵੀ ਕੋਈ ਜੋਤ ਦੀ ਗੱਲ ਹੋਈ ਹੈ ਸ਼ਾਇਦ, ਮੈਨੂੰ ਪੱਕਾ ਤਾਂ ਨਹੀਂ ਪਤਾ, ਪਰ ਕੋਈ ਸ਼ਾਇਦ ਕੋਈ ਜੋਤ ਦੀ ਗੱਲ ਹੋਈ ਆ।
ਹਮ।
ਤੇ ਆਪਣੇ ਮੰਮੀ, ਜਿਹੜਾ ਆਪਣਾ ਜੱਦੀ ਪਿੰਡ ਆ, ਉਹਦੇ ਬਾਰੇ ਕੁਝ ਦੱਸੋ।
ਜੱਦੀ ਜੱਦੀ ਪਿੰਡ ਆਪਣਾ ਹੈਗਾ ਹਰਪਾਲਪੁਰ।
ਹੂੰ।
ਤੇ ਇੱਥੇ ਤਾਂ ਆਪਣੇ ਡ- ਡੈਡੀ ਜੀ ਦੇ ਨਾਨਕੇ ਸੀਗੇ ਉਰੇ।
ਅੱਛਾ।
ਤੇ ਜਿਹੜੀ ਸਾਡੀ ਦਾਦੀ ਸੱਸ ਸੀਗੀ, ਉਹਨਾਂ ਦੇ ਕੋਈ ਭਰਾ ਨਹੀਂ ਸੀਗਾ।
ਹੂੰ। ਅੱਛਾ।
ਤੇ ਉਹ ਫਿਰ ਉਹਨਾਂ ਨੇ ਇੱਥੇ ਹੀ ਮ- ਸਾਡੇ ਦਾਦੀ ਸੱਸ ਉਰੇ ਰਹਿੰਦੇ ਸੀ, ਕਿਉਂਕਿ ਭਰਾ ਤਾਂ ਹੈ ਨਹੀਂ ਸੀ ਕੋਈ, ਮਾਂ ਬਾਪ ਇਕੱਲੇ ਸੀਗੇ।
ਹਾਂ।
ਫਿਰ ਉਹਨਾਂ ਨੇ ਆਪਣੀ ਮਤਲਬ ਇੱਥੇ ਹੀ ਰਹਿੰਦੇ ਸੀਗੇ ਉਰੇ ਹੀ। ਫਿਰ ਡੈਡੀ ਉਹਨੇ ਵੀ ਇਹਨਾਂ ਦੇ ਇੱਥੇ ਮਤਲਬ ਜਨਮ ਹੋਇਆ ਸਾਰਾ ਕੁਛ, ਫਿਰ ਇਹੀ ਘਰ ਇਹਨਾਂ ਨੂੰ ਉਰੇ ਇੱਥੇ ਰਹਿੰਦੇ।
ਹੂੰ। ਤੇ ਉਦੋਂ ਦੇ ਤਿਉਹਾਰਾਂ ਬਾਰੇ ਦੱਸੋਗੇ ਕੁਝ, ਜਦ ਤੁਸੀਂ ਵਿਆਹ ਕੇ ਆਏ ਸੀ, ਉਹਦੇ ਰਿਵਾਜ ਕਿਵੇਂ ਸੀਗੇ? ਕਿਉਂਕਿ ਇਹ ਮੈਂ ਦੇਖਿਆ ਨਾਰਮਲ ਨਾਲੋਂ ਆਪਣੇ ਰਿਵਾਜ ਥੋੜੇ, ਜਿੱਥੋਂ ਮੈਂ ਵਿਆਹ ਕੇ ਆਈ ਹਾਂ ਜਿਵੇਂ ਹਨਾ, ਆਪਣੇ ਉੱਧਰ ਇੰਨੇ ਰਿਵਾਜ ਨਹੀਂ, ਸਾਡੇ ਉੱਧਰ ਰਿਵਾਜ ਇੰਨੇ ਹੁੰਦੇ ਨਹੀਂਗੇ, ਤੇ ਇੱਥੇ ਰਿਵਾਜ ਬਹੁਤ ਡਿਫਰੈਂਟ ਨੇ।
ਹਮ।
ਥੋੜਾ ਕੀ ਐਦਾਂ ਉਧਰੋਂ ਮਤਲਬ ਅਹ, ਪਿੰਡ ਨਾਲੋਂ ਵੀ ਡਿਫਰੈਂਟ ਹੋ ਰਿਹਾ, ਮਤਲਬ ਨੰਗਲਾਂ ਨਾਲੋਂ?
ਪਿੰਡ ਨਾਲੋਂ ਫਰਕ ਸੀਗਾ ਥੋੜਾ ਜਿਹਾ, ਵੀ ਜਿਵੇਂ ਸਾਡੇ ਤਾਂ ਹੁਣ ਕਰਵਾ ਚੌਥ ਵੀ ਨੀ ਇੰਨਾ ਮਨਾਉਂਦੇ ਸੀਗੇ ਪਿੰਡ ਸਾਡੇ।
ਹੂੰ। ਅੱਛਾ। ਤੁਹਾਡੇ ਕਿਹੜੇ ਕਿਹੜੇ ਵਰਤ ਰੱਖਦੇ ਸੀ ਉੱਥੇ? ਕੋਈ ਵਰਤ ਰੱਖਦੇ ਸੀ?
ਵਰਤ ਉੱਥੇ ਬਸ ਸਾਡੇ ਤਾਂ ਲੋਹੜੀ ਵਾਲੇ ਵਰਤ ਰੱਖਦੇ ਸੀਗੇ।
ਅੱਛਾ।
ਹਾਂ, ਕੋਈ
ਹੁਣ ਮੈਂ ਸੁਣਿਆ ਨਹੀਂ ਹੈਗਾ ਕਦੇ, ਮਤਲਬ ਵੈਸੇ ਮੈਂ ਨਹੀਂ ਸੀ ਸੁਣਿਆ।
ਨਹੀਂ, ਉਹ ਸੁਣਦੇ ਉਹ ਪਹਿਲਾਂ ਉਹੀ ਸਾਡੇ ਤਾਂ ਅਸੀਂ ਆਪ ਰੱਖਦੇ ਹੁੰਦੇ ਸੀ, ਉਹਦੇ ਵਿੱਚ ਤਾਂ ਕੁਛ ਖਾਂਦੇ ਵੀ ਨਹੀਂ ਹੈਗੇ ਬਿਲਕੁਲ ਵੀ ਕੋਈ ਚੀਜ਼, ਕਿਉਂਕਿ ਕਰਵਾ ਚੌਥ ਤੇ ਤਾਂ ਆਪਾਂ ਮਾੜਾ ਮੋਟਾ ਫਰੂਟ ਵਗੈਰਾ ਹਨਾ, ਚਾਹ ਦੁੱਧ ਜਾਂ ਸ਼ਾਮ ਦੇ ਟਾਈਮ ਮੱਥਾ ਟੇਕ ਕੇ ਹਨਾ ਖਾ ਪੀ ਲਈਦਾ, ਤੇ ਉਸ ਦੇ ਵਿੱਚ ਨਹੀਂ ਸੀ।
ਹਾਂ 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 ਹਾਂ।
ਇੱਥੇ ਆ ਕੇ ਵਰਤ ਰੱਖਣ ਲੱਗੇ ਕਰਵਾ ਚੌਥ ਨੂੰ।
ਅੱਛਾ।
ਹਾਂ।
ਨਹੀਂ, ਤੇ ਫਿਰ ਲੋਹੜੀ ਦਾ ਵਰਤ ਕਾਹਦੇ ਵਾਸਤੇ ਹੁੰਦਾ ਸੀਗਾ?
ਲੋਹੜੀ ਦਾ, ਲੋਹੜੀ ਵਾਲੇ ਵਰਤ ਪਤਾ ਨਹੀਂ ਸੰਗਰ ਦੇਵਤਾ ਜਿੱਦਾਂ ਐਵੇਂ ਕੁਛ ਕਹਿੰਦੇ ਹੁੰਦੇ ਸੀ, ਆਪਾਂ ਨੂੰ ਹੁਣ ਕਿਹੜਾ ਪਤਾ ਇੰਨਾ, ਜਿੱਦਾਂ ਵੀ ਪਹਿਲਾਂ ਬਜ਼ੁਰਗ ਕਰਦੇ ਸੀ ਉਵੇਂ ਆਪਾਂ ਰੀਸ ਕਰ ਲੈਂਦੇ ਸੀ ਜਿਵੇਂ ਹਨਾ, ਬਸ ਆਹੀ, ਹੋਰ ਕਿਆ।
ਹਾਂ।
ਠੀਕ ਹੈ।
ਜਿਵੇਂ ਪਿਆਰ ਰੱਖਦੇ ਹੁੰਦੇ ਸੀ, ਉਦਾਂ ਹੀ ਆਪ ਰੀਸ ਕਰਕੇ ਰੱਖਦੇ।
ਕੁਛ ਨਾਨੀ ਬਾਰੇ ਦੱਸੋ, ਮਤਲਬ ਪਿੰਡ ਵਾਲੀ ਨਾਨੀ ਬਾਰੇ।
ਮੇਰੇ ਵਿਚਾਰੇ ਨਾਨੀ ਅੱਧੇ ਦੇ ਕਿੰਨੇ ਸਾਲ ਹੋ ਗਏ ਵਿਚਾਰੇ ਚਲੇ ਵੀ ਗਏ।
ਹੂੰ
ਦੋ ਹਜ਼ਾਰ ਤਿੰਨ ਦੇ ਵਿੱਚ ਉਹਨਾਂ ਦੀ ਡੈਥ ਹੋ ਗਈ ਸੀ, ਸਾਡੇ ਵਿਆਹ ਨੂੰ ਦਸ ਸਾਲ ਹੋ ਗਏ ਸੀ ਜਦੋਂ, ਤੇ ਉਹ ਵਿਚਾਰੇ ਜਲਦੀ ਚਲੇ ਗਏ ਸੀ।
ਹੂੰ, ਉਹਨਾਂ ਦੇ ਸੁਭਾਅ ਬਾਰੇ ਦੱਸੋ।
ਸੁਭਾਅ ਤਾਂ ਬਹੁਤ ਵਧੀਆ ਸੀ ਉਹਨਾਂ ਦਾ।
ਹੂੰ
ਬਹੁਤ ਅੱਛਾ ਸੁਭਾਅ ਸੀਗਾ। ਬਸ ਮੈਨੂੰ ਥੋੜਾ ਜਿਹਾ ਡਾਂਟਦੇ ਰਹਿੰਦੇ ਸੀਗੇ ਵੀ ਤੂੰ ਵੱਡੇ ਪਰਿਵਾਰ 'ਚ ਜਾਣਾ ਤੈਨੇ।
ਹਾਂ।
ਤੇ ਬਸ ਥੋੜਾ ਜਿਹਾ ਖਿੱਚ ਕੇ ਰੱਖਦੇ ਸੀ।
ਉਹ ਤਾਂ ਹੀ ਤਾਂ ਹੀ ਤੁਹਾਡਾ
ਤਾਂ ਹੀ ਤਾਂ ਇਸ ਪਰਿਵਾਰ ਦੇ ਵਿੱਚ ਪੂਰੀ ਤਰ੍ਹਾਂ ਮਤਲਬ ਹੋ ਗਏ ਸੀਗੇ।
ਇਸ ਮੈਨੂੰ ਮੰਮੀ ਦੱਸਦੇ ਹੁੰਦੇ ਸੀ ਕਿ ਜਦੋਂ ਨਾ ਮੇਰਾ ਮ- ਮੰਗਣਾ ਹੋਇਆ ਮੰਮੀ
ਮੇਰਾ ਮੰਗਣਾ ਦੋ ਸਾਲ ਤੱਕ ਮੰਗੀ ਰਹੀ ਮੈਂ, ਦੋ ਸਾਲ ਤੋਂ ਬਾਅਦ ਵਿਆਹ ਹੋਇਆ।
ਤਾਂ ਹੀ ਮਤਲਬ ਅਠਾਰਾਂ ਚ ਤੁਹਾਡਾ ਮੰਗਣਾ ਹੋ ਗਿਆ ਸੀ ਤੇ ਤੁਹਾਡੀ ਸੀ ਅਠਾਰਾਂ ਸਾਲਾਂ ਦੇ ਸੀ।
ਹਾਂਜੀ, ਅਠਾਰਵਾਂ ਅਠਾਰਵੇਂ ਚ ਦੇਖਣ ਚਲੇ ਗਏ ਸੀਗੇ, ਉੱਨੀਵੇਂ ਲੱਗਦੇ ਸੀ ਮੇਰਾ ਮੰਗਣਾ ਹੋ ਗਿਆ।
ਹਾਂ।
ਤੇ ਮਤਲਬ ਅਠਾਰਾਂ ਸਾਲ ਦੀ ਹੋ ਗਿਆ ਸੀ।
ਹੂੰ ਹੂੰ ਹੂੰ
ਤੇ ਉੱਨੀਵੀਂ ਚ।
ਤਾਂ ਹੀ ਫਿਰ ਬੀਬੀ ਨੇ ਕਹਿਣਾ, ਮੰਮੀ ਮੈਨੂੰ ਦੱਸ ਦਿੰਦੇ ਸੀ, ਕਹਿੰਦੇ ਸੀ ਕਿ ਬੀਬੀ ਨੇ ਕਹਿਣਾ ਤੂੰ ਤਾਂ ਵੱਡੇ ਪਰਿਵਾਰ 'ਚ ਜਾਣਾ, ਤੂੰ ਮੇਰੇ ਗੁੱਤ ਪਟਾਏਂਗੀ, ਤੂੰ ਆਪਣੇ ਗੁੱਤ ਪਟਾਇਆ ਕਰੇਂਗੀ, ਸਾਨੂੰ ਲਾਂਭਾ ਦਵਾਏਂਗੀ।
ਤੇ ਬੀਬੀ ਮੇਰੇ ਬੜੇ ਸਟ੍ਰਿਕਟ ਸੀਗੇ ਬਹੁਤ ਜ਼ਿਆਦਾ, ਸਫਾਈ ਦਾ ਉਹਨਾਂ ਨੂੰ ਬਹੁਤ ਸੀਗਾ।
ਹਾਂ।
ਤੇ ਉਹ ਵੀ ਮਤਲਬ ਪੂਰੇ ਚੰਡੇ ਹੋਏ ਸੀਗੇ, ਜਿੱਦਾਂ ਉਹ ਸ਼ਹਿਰ ਦੇ ਸੀਗੇ ਉਹ।
ਹੂੰ।
ਲੁਧਿਆਣੇ ਜਿਹੜੇ ਲੁਧਿਆਣੇ ਦੇ ਸੀਗੇ, ਮੇਰੇ ਨਾਨਕੇ ਲੁਧਿਆਣੇ।
ਠੀਕ ਹੈ।
ਮਤਲਬ ਵਧੀਆ ਪਰਿਵਾਰ ਤੋਂ ਸੀਗੇ ਉਹ ਵੀ। ਤੇ ਮੇਰੇ ਪਾਪਾ ਜੀ ਵੀ ਪੂਰੇ ਉਹ ਸੀਗੇ, ਉਹ ਸਰਵਿਸ ਕਰਦੇ ਸੀਗੇ, ਇੰਸਪੈਕਟਰ ਨੂੰ ਸੀਗੇ ਪਹਿਲਾਂ। ਤੇ ਉਹ ਵੀ ਥੋੜਾ ਜਿਹਾ ਐ ਹੁੰਦਾ ਸੀਗਾ ਵੀ ਸਾਡੀ ਬੇਟੀ ਮਤਲਬ ਵੀ ਵੱਡੇ ਘਰ 'ਚ ਜਾ ਰਹੀ ਹੈ, ਸ਼ਹਿਰ 'ਚ ਜਾ ਰਹੀ ਹੈ, ਵੀ ਸਾਨੂੰ ਕੋਈ ਉਲਾਂਭਾ ਨਾ ਆਵੇ।
ਹੂੰ।
ਕਿਉਂਕਿ ਪਹਿਲਾਂ ਇਦਾਂ ਦੀਆਂ ਗੱਲਾਂ ਜ਼ਿਆਦਾ ਥੋੜੇ ਜਿਹੇ ਸਿਆਣੇ ਹੁੰਦੇ ਸੀ ਨਾ ਪਹਿਲਾਂ, ਸੋਚ ਦਾ ਫਰਕ ਹੁੰਦਾ।
ਹੂੰ। ਹਾਂ।
ਕਿਉਂਕਿ ਐ ਹੁੰਦਾ ਵੀ ਆਪਣੀ ਹੈ ਨਾ ਬੇਟੀ ਤੋਂ ਕੋਈ ਗਲਤੀ ਨਾ ਹੋ ਜੇ ਜਾਂ ਕੋਈ ਕਹਿ ਨਾ ਦਵੇ ਹਨਾ, ਮਾੜੀ ਜਿਹੀ ਗੱਲ ਵੀ ਨਹੀਂ ਆਉਂਦੀ ਸੀ ਪਹਿਲਾਂ।
ਇਹ ਤਾਂ ਹੈ।
ਪਰ ਇਦਾਂ ਵੀ ਜਿਵੇਂ ਉਹਨਾਂ ਨੇ ਮੈਨੂੰ ਅਹ, ਜੋ- ਜੋ ਵੀ ਸੰਸਕਾਰ ਦਿੱਤੇ ਸੀਗੇ, ਮੈਂ ਪੂਰੀ ਤਰ੍ਹਾਂ ਨਿਭਾਏ ਨੇ।
ਹਾਂ।
ਵੀ ਮਤਲਬ ਕਦੇ ਏਦਾਂ ਦੀ ਕੋਈ ਗੱਲ ਨਹੀਂ ਹੋਈ।
ਕੁਝ ਮੇਰੇ ਬਾਰੇ ਦੱਸਣਾ ਚਾਹੁੰਦੇ ਹੋ? ਜਦ ਦੀ ਮੈਂ ਵਿਆਹ ਕੇ ਆਈ ਹਾਂ, ਤੁਸੀਂ ਕੀ ਦੇਖਿਆ ਜਾਂ?
ਤੇਰੇ ਬਾਰੇ ਤਾਂ ਮੈਂ ਕੀ ਕਹਿ ਸਕਦੀ ਹਾਂ, ਬਸ ਸਾਨੂੰ ਤਾਂ ਭਈ ਇੱਕ ਬੇਟੀ ਦਾ ਰੂਪ ਆ ਗਈ ਸਾਡੇ ਘਰੇ।
ਹੂੰ।
ਤੇ ਸਾਨੂੰ ਤਾਂ ਕੁੜੀ ਦੀ ਹੈ ਨਹੀਂ, ਸਾਡੇ ਆਪਣੇ ਬੇ- ਬੇਟਾ ਮੇਰਾ ਇਕੱਲਾ ਹੀ ਸੀਗਾ। ਬਸ ਇੱਕ ਆਇਆ ਵੀ ਧੀ ਦੀ ਕਮੀ ਪੂਰੀ ਹੋ ਗਈ ਤੇ ਨੂੰਹ ਆ ਗਈ, ਵਧੀਆ ਪਰਿਵਾਰ ਦੇ ਵਿੱਚੋਂ ਆਈ ਆ ਤੇ ਅਸੀਂ ਖੁਸ਼ ਹਾਂ ਜਿੱਦਾਂ ਦਾ ਇਹਦਾ ਵਿਆਹ ਹੋਇਆ, ਵਧੀਆ ਸਾਡੇ ਤੇ ਰਚ ਮਿਚ ਗਈ ਬਿਲਕੁਲ ਤੇ ਹੁਣ ਵਧੀਆ ਵਧੀਆ ਰਹਿ ਰਹੀ ਆ। ਤੇ ਬਾਕੀ ਇਹਨੂੰ ਹੁਣ ਪਤਾ ਹੀ ਆ ਵੀ ਅਸੀਂ ਇਹਨੂੰ ਕਿਵੇਂ ਰੱਖਿਆ ਹੈ, ਇਹ ਆਪੇ ਦੱਸ ਦਊ।
ਉਹ ਤਾਂ ਓਬਵੀਅਸ ਜਿਹੀ ਗੱਲ ਆ, ਪਤਾ ਹੀ ਲੱਗ ਰਿਹਾ, ਕਿਉਂਕਿ ਜੇ ਮੈਂ ਇਸ ਲਾਈਨ ਦੇ ਵਿੱਚ ਆ ਰਹੀ ਹਾਂ, ਅਗਰ ਮੈਂ ਵਲੌਗ ਬਣਾਉਣੀ ਆ ਰਹੀ ਹਾਂ, ਤਾਂ that means ਕਿ ਤੁਹਾਡੀ ਸਪੋਰਟ ਆ ਸਾਰਿਆਂ ਦੀ, ਤਾਂ ਹੀ ਮੈਂ ਅਹ, ਇਸ ਲਾਈਨ ਦੇ ਵਿੱਚ ਆ ਪਾਈ ਹਾਂ, ਹਨਾ। ਤੇ ਹੋਰ ਕੁਝ?
ਬਸ ਹੋਰ ਤਾਂ ਕੀ ਕਹਿਣਾ, ਬਸ ਖੁਸ਼ ਰਹੋ, ਬਸ ਆਪਣਾ ਅੱਗੇ ਵਧੋ ਜ਼ਿੰਦਗੀ ਦੇ ਵਿੱਚ। ਮਾਂ ਬਾਪ ਦੀ ਤਾਂ ਇਹੀ ਮਨੋਕਾਮਨਾ ਹੁੰਦੀ ਹੈ ਹਨਾ।
ਬਿਲਕੁਲ।
ਤੁਹਾਡੀਆਂ ਮਨੋਕਾਮਨਾ ਪੂਰੀਆਂ ਕਰੇ ਪਰਮਾਤਮਾ, ਹਮੇਸ਼ਾ ਖੁਸ਼ ਰਹੋ ਜ਼ਿੰਦਗੀ ਦੇ ਵਿੱਚ, ਹਨਾ। ਕੋਈ ਦੁੱਖ ਨਾ ਦਿਖਾਵੇ ਪਰਮਾਤਮਾ ਵਾਹਿਗੁਰੂ।
ਹਾਂਜੀ। ਗਾਇਸ, ਮਾਂ-ਬਾਪ ਤਾਂ ਹਮੇਸ਼ਾ ਹੀ ਹਮੇਸ਼ਾ ਆਪਣੇ ਬੱਚਿਆਂ ਨੂੰ ਚੰਗਾ ਹੀ ਸੋਚਦੇ ਨੇ, ਆਸ਼ੀਰਵਾਦ ਹੀ ਦਿੰਦੇ ਨੇ।
ਹਾਂ, ਚੰਗਾ ਹੀ ਸੋਚਦੇ ਆ। ਹਾਂ, ਖੁਸ਼ੀ,
ਤਾਂ ਹਮੇਸ਼ਾ ਆਪਣੇ ਮਾਂ-ਬਾਪਾਂ ਦੇ ਨਾਲ ਰਹੋ ਕਦੇ ਉਹਨਾਂ।
ਕਿਉਂਕਿ ਬੱਚਿਆਂ ਦੀ ਖੁਸ਼ੀ ਦੇ ਵਿੱਚ ਹੀ ਮਾਂ-ਬਾਪ ਦੀ ਖੁਸ਼ੀ ਹੁੰਦੀ ਹੈ।
ਹਾਂ ਬਿਲਕੁਲ, ਇਹ ਗੱਲ ਤਾਂ ਸੱਚ ਆ, ਕਿਉਂਕਿ ਮੈਂ ਅਸੀਂ ਜ਼ਿਆਦਾ ਵੀ ਕਦੇ ਬਿਮਾਰ ਹੋ ਜਾਈਦਾ ਜਾਂ ਕੁਝ ਹੋ ਜਾਈਦਾ, ਮੰਮੀ ਉਹਨਾਂ ਨੂੰ ਹਾਏ ਐ ਹੋ ਜਾਂਦਾ ਵੀ ਇਹ ਕਿਉਂ ਹੋ ਗਏ ਇਹਨਾਂ ਨੂੰ, ਐਵੇਂ ਕਿਉਂ ਹੋ ਗਿਆ।
ਸਾਨੂੰ ਐ ਹੁੰਦਾ ਵੀ ਸਾਨੂੰ ਹੀ ਦੁੱਖ ਦੇ ਦੇ ਪਰਮਾਤਮਾ ਨੇ, ਠੀਕ ਠਾਕ ਰਹਿਣ।
ਨਹੀਂ, ਤੁਹਾਨੂੰ ਕਿਉਂ ਦੁੱਖ ਦਵੇ। ਤੇ ਪਰ ਐ ਵੀ ਸਾਡਾ ਸਿਸਟਮ ਸਹੀ ਹੈ ਨਾ ਮੰਮੀ। ਅਸੀਂ ਇਦਾਂ ਹੈ ਕਿ ਮੈਨੂੰ ਇਦਾਂ ਹੋ ਜਾਂਦਾ ਹੈ ਕਿ ਜੇ ਮੈਨੂੰ ਕੋਈ ਗੱਲ ਕਰਨੀ, ਜਿੰਨਾ ਚਿਰ ਮੈਂ ਮੰਮੀ ਨਾਲ ਨਹੀਂ ਕਰਦੀ, ਮੇਰਾ ਢਿੱਡ ਦੁਖਣ ਲੱਗ ਜਾਂਦਾ। ਈਵਨ ਸਾਨੂੰ ਰਵੀ ਛੇੜਦੇ ਹੁੰਦੇ ਨੇ ਵੀ ਇਹ ਚੁਗਲ ਗੁੰਡੀਆਂ ਕਹਿੰਦੇ ਨੇ ਸਾਨੂੰ,
ਹਮ,
ਸਾਨੂੰ ਚੁਗਲ ਗੁੰਡੀਆਂ ਕਹਿੰਦੇ ਨੇ। ਚਲੋ ਠੀਕ ਹੈ ਫਿਰ ਮੰਮੀ, ਅੱਜ ਦੀ ਗੱਲਬਾਤ ਆਪਾਂ ਇੱਥੇ ਹੀ ਖਤਮ ਕਰਦੇ ਹਾਂ।
ਠੀਕ ਹੈ ਬੇਟਾ, ਓਕੇ।
ਤੇ ਆਪਾਂ ਫੇਰ ਤੁਹਾਨੂੰ ਗਾਇਸ ਮਿਲਾਵਾਂਗੇ ਮੰਮੀ ਨਾਲ। ਹੁਣ ਤਾਂ ਤੁਹਾਨੂੰ ਚਲੋ ਮਿਲਦੇ ਹੀ ਰਹਿਣਗੇ। ਇੱਕ ਵਾਰ ਫਰਸਟ ਟਾਈਮ ਸੀ ਮੈਂ ਸੋਚਿਆ ਕਿ ਮੰਮੀ ਨੂੰ ਤੁਹਾਨੂੰ ਪ੍ਰੋਪਰ ਮੰਮੀ ਦੀ ਮੰਮੀ ਬਾਰੇ, ਮੰਮੀ ਦੀ ਲਾਈਫ ਬਾਰੇ ਥੋੜਾ ਜਿਹਾ ਕੁਝ ਦੱਸੀਏ। ਤਾਂ ਹੁਣ ਤਾਂ ਤੁਹਾਨੂੰ ਡੇਲੀ ਮੰਮੀ ਦਿਖਦੇ ਹੀ ਰਹਿਣਗੇ ਕੁਝ ਨਾ ਕੁਝ ਕਰਦੇ ਵਲੌਗ ਦੇ ਵਿੱਚ ਆਂਦੇ। ਸੋ ਸਟੇ ਟਿਊਨਡ ਗਾਇਸ। ਤੇ ਗਾਇਸ, ਇਹ ਸੀ ਆਪਣਾ ਅੱਜ ਦਾ ਵਲੌਗ। ਹੋਪ ਸੋ ਤੁਹਾਨੂੰ ਸਾਰਿਆਂ ਨੂੰ ਵਧੀਆ ਲੱਗਿਆ ਹੋਊਗਾ। ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਸਬਸਕ੍ਰਾਈਬ ਕਰ ਦਿਓ SAVI Vlogs ਨੂੰ। ਮੰਮੀ, ਤੁਸੀਂ ਕੁਝ ਕਹਿਣਾ ਚਾਹੋਗੇ?
ਬਸ ਮੈਂ ਤਾਂ ਇਹੀ ਕਹੂੰਗੀ, ਲਾਈਕ ਕਰ ਲਓ ਤੇ ਆਪਣਾ ਪਿਆਰ ਦਿੰਦੇ ਰਹੋ ਹਮੇਸ਼ਾ।
SAVI Vlogs ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰ ਲਓ ਤੇ ਸਾਥ ਸਾਡੇ ਲਈ ਬਹੁਤ ਜ਼ਰੂਰੀ ਹੈ, ਇਹ ਗੱਲ ਕਹਿਣਾ ਚਾਹ ਰਹੇ ਮੰਮੀ।
ਵੱਧ ਤੋਂ ਵੱਧ ਪਿਆਰ ਕਰੋ ਤੁਹਾਡਾ।